ਤਾਂ ਇਸ ਵੇਲੇ ਸ਼੍ਰੀ anandphursahib ਦੇ ਵਿੱਚ ਮੌਜੂਦ ਆ, ਜਿੱਥੇ ਇੱਕ ਪਾਸੇ ਬੰਨ ਨੂੰ ਪੂਰਨ ਦਾ ਕੰਮ ਜਿਹੜਾ ਲਗਾਤਾਰ ਜਾਰੀ ਹੈ ਤੇ ਦੂਜੇ ਪਾਸੇ ਕੁਝ ਸਮਾਜ ਸੇਵੀ ਸੰਸਥਾਵਾਂ ਦੇ ਜਿਹੜੇ ਆਗੂ ਨੇ ਉਹ ਵੀ ਇੱਥੇ ਮੌਜੂਦ ਨੇ। ਗੌਰਵ ਰਾਣਾ ਜੀ ਮੌਜੂਦ ਨੇ, ਜਿਹੜੇ ਲਗਾਤਾਰ ਜਦੋਂ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਸ਼੍ਰੀ anandphursahib ਦੇ ਵਿੱਚ ਇਹ ਪਾੜ ਨੂੰ ਪੂਰਨ ਦਾ ਕੰਮ ਚੱਲ ਰਿਹਾ, ਤਾਂ ਉਹ ਵੀ ਲਗਾਤਾਰ ਇੱਥੇ ਮੌਜੂਦ ਨੇ। ਗੌਰਵ ਰਾਣਾ ਜੀ ਨਾਲ ਗੱਲਬਾਤ ਕਰਾਂਗੇ। ਰਾਣਾ ਜੀ, ਕੀ ਹਾਲਾਤ ਨੇ ਮੌਕੇ ਦੇ? ਜੇਕਰ ਗੱਲ ਕਰੀਏ ਤਾਂ ਪਾੜ ਪੂਰਨ ਦਾ ਕਿੰਨਾ ਕੰਮ ਜਿਹੜਾ ਚੱਲ ਰਿਹਾ?
ਦੇਖੋ, ਹਾਲਾਤ ਇਹ ਹੈ ਕਿ ਸਾਨੂੰ ਬੀਬੀਐਮਬੀ ਦੀਆਂ ਗਲਤੀਆਂ ਦਾ ਖਮਿਆਜਾ ਭੁਗਤਣਾ ਪੈ ਰਿਹਾ। ਸਵੇਰੇ ਚਾਰ ਸਾਢੇ ਚਾਰ ਵਜੇ ਵਰਖਾ ਦਾ ਪਤਾ ਨਹੀਂ ਕਿੱਦਾਂ ਪਾਣੀ ਬੰਨ੍ਹ ਕੇ ਪਿਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਇਹਨੂੰ ਕਲਾਊਡ ਬਰਸਟ ਕਹੀਏ ਜਾਂ ਭਾਰੀ ਮੀਂਹ ਕਹੀਏ, ਕੀ ਕਹੀਏ। ਸਾਢੇ ਚਾਰ ਵਜੇ ਲੋਕਾਂ ਨੇ, ਪਿੰਡ ਵਾਲਿਆਂ ਨੇ ਦੇਖਿਆ, ਸੈਰ ਕਰਨ ਆਇਆ ਮਾਨੇ, ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਥੱਲੜੇ ਹਾਲਾਤ ਪਿੰਡਾਂ ਦੇ ਇਹ ਬਣੇ, ਇੱਕ ਦੋ ਪਿੰਡਾਂ ਦੇ ਲੋਕ ਜਿਹੜੇ ਆ ਉਹ ਸੁਰੱਖਿਅਤ ਸਥਾਨਾਂ 'ਤੇ ਆਪਣੇ ਨਿਆਣਿਆਂ ਨੂੰ ਲੈ ਕੇ ਚਲੇ ਗਏ। ਸਾਡੇ ਕੋਲ ਬਾਬਾ ਜੀ ਕਿਲ੍ਹਾ ਆਨੰਦਗੜ੍ਹ ਵਾਲਿਆਂ ਦੇ ਮਾਧਿਅਮ ਰਾਹੀਂ ਖਬਰ ਆਈ ਸੀਗੀ ਵੀ ਇੱਥੇ ਗੱਟੇ ਦੀ ਲੋੜ ਹੈ, ਮਿੱਟੀ ਦੀ ਲੋੜ ਹੈ ਤੇ ਪੁੱਜੋ ਤੁਸੀਂ ਕਿੱਥੇ ਹੋ, ਅਪੀਲ ਕਰੀਏ ਆਪਾਂ। ਅਸੀਂ ਉਹਨਾਂ ਨਾਲ ਚਲੋ ਜੁੜੇ ਆ, ਅਸੀਂ ਆਏ ਸਾਰੇ ਇੱਥੇ। ਤੇ ਇੱਥੇ ਇੱਕ ਗੱਲ ਮੈਂ ਦੇਖਣ ਨੂੰ ਮਿਲੀ ਹੈ ਕਿ ਪੰਜਾਬ ਦੇ ਨਾਲ ਪੰਜਾਬੀ ਖੜੇ ਅੱਜ, ਔਰ ਚਾਹੇ ਇੱਥੇ ਪੁਲਿਸ ਦੇ ਮੁਲਾਜ਼ਮ ਹੈ, ਚਾਹੇ ਪ੍ਰਸ਼ਾਸਨ ਦੇ ਅਧਿਕਾਰੀ ਹੈ, ਚਾਹੇ ਮੰਤਰੀ ਹੈ, ਚਾਹੇ ਕੋਈ ਸੰਤਰੀ ਹੈ ਜਾਂ ਮੇਰੇ ਵਰਗਾ ਬੰਦਾ ਹੈ, ਉਹ ਸਾਰੇ ਅੱਜ ਬਤੌਰ ਸੇਵਾਦਾਰ ਜਿਹੜੇ ਦਰਖਤਾਂ ਦੇ ਹਿੱਸੇ ਕੱਟੇ, ਡੰਗੇ ਬਣਾਏ, ਜਿੱਦਾਂ ਕਹਿੰਦੇ ਆ ਟੈਂਪਰੇਰੀ, ਫਿਰ ਉੱਪਰੋਂ ਗੱਟੇ ਸਿੱਟ ਰਹੇ ਨੇ। ਹੁਣ ਜੇ ਦੇਖਿਆ ਜਾਵੇ ਤਾਂ ਹੁਣ ਵੀ ਇੰਨੀ ਮਿਹਨਤ ਕਰਨ ਤੋਂ ਬਾਅਦ ਵੀਹ ਕੁ ਪਰਸੈਂਟ ਪੱਚੀ ਪਰਸੈਂਟ ਕੰਮ ਜਿਹੜਾ ਸਾਡਾ ਇਹਨੂੰ ਡੰਗੇ ਮਜ਼ਬੂਤ ਕਰਨ ਦਾ ਜਿਹੜਾ ਹੋ ਗਿਆ ਏ। ਉਸ ਤੋਂ ਬਾਅਦ ਇੱਥੇ ਥੋੜ੍ਹਾ ਜਿਹਾ ਥੱਲੇ ਜਾ ਕੇ ਘੱਟੋ ਘੱਟ ਸੌ ਡੇਢ ਸੌ ਫੁੱਟ ਥੱਲੇ ਜਾ ਕੇ ਇੱਕ ਪ੍ਰੋਪਰ ਡੰਗਾ ਲਾਣਾ ਪੈਣਾ ਔਰ ਉਹਦੇ ਬਾਅਦ ਇਹਨੂੰ ਫਿਰ ਭਰਨਾ ਪੈਣਾ। ਕੰਮ ਇਹ ਬੀਬੀਐਮਬੀ ਦਾ ਕਰਨਾ ਸਾਨੂੰ ਪੈ ਰਿਹਾ ਸਾਰਿਆਂ ਨੂੰ, ਔਰ ਇਹਦੇ ਬਾਰੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਨਹਿਰ ਉੱਤੇ ਦਰਖਤ ਖੜੇ ਆ, ਨਹਿਰਾਂ 'ਚ ਦਰਖਤ ਥੋੜ੍ਹਾ ਹੁੰਦੇ, ਉਹਨਾਂ ਦੀ ਸਫਾਈ ਨਹੀਂ ਹੋਈ ਔਰ ਸੱਤਰ ਸਾਲ ਹੋ ਗਏ ਨਹਿਰ ਵਗ ਰਹੀ ਹੈ, ਇਹਦੀ ਕੋਈ ਇਹਦੇ ਤੇ ਉਹ ਨਹੀਂ ਹੈ, ਮੁੜ ਕੇ ਦੁਬਾਰਾ ਇਹਨੂੰ ਬਣਾਉਣਾ ਪੈਂਦਾ, ਇਹਦਾ ਕੋਈ ਲਾਈਫ ਟਾਈਮ ਤਾਂ ਹੁੰਦਾ ਨਾ ਇਹਦਾ। ਅੱਜ ਪਹਿਲੀ ਵਾਰੀ ਹੋਇਆ ਕਿ ਇਹਨਾਂ ਦਾ ਪਾਣੀ ਰੋਕਿਆ, ਚਲੋ ਪ੍ਰਸ਼ਾਸਨ ਨੇ ਤਾਲਮੇਲ ਕਰਿਆ, ਪਾਣੀ ਰੋਕ ਕੇ ਇਹਨਾਂ ਦਾ ਹੁਣ ਸਤਲੁਜ 'ਚ ਜਾ ਰਿਹਾ, ਇਹ ਸਮੱਸਿਆ ਹੁਣ ਥੱਲੇ ਆਣੀ, ਨਹੀਂ ਤਾਂ ਇਹ ਇੱਥੋਂ ਟੁੱਟ ਜਾਂਦੀ ਤਾਂ ਇਹਨੇ ਸਾਹਮਣੇ ਮੈਨੂੰ ਲੱਗਦਾ ਦੋ ਸੌ ਮੀਟਰ ਤਿੰਨ ਸੌ ਮੀਟਰ ਤੇ ਦੂਜੀ ਨਹਿਰ ਆਈ ਨੇ, ਉਹਨੂੰ ਵੀ ਚਪੇਟ 'ਚ ਲੈਣਾ ਤਾਂ ਫਿਰ ਇਹਨਾਂ ਨੇ ਦੋਹਾਂ ਨੇ ਕਿੰਨੇ ਪਿੰਡ ਲੈਣੇ ਤੇ ਉਹਦਾ ਕੋਈ ਅੰਦਾਜ਼ਾ ਨਹੀਂ ਸੀਗਾ।
ਕਿੰਨੇ ਕੁ ਜੇਕਰ ਮਾਰ ਮਾਰਦੀ ਆ ਨਦੀ ਤਾਂ ਕਿੰਨੇ ਕੁ ਪਿੰਡ ਜਿਹੜੇ ਅਫੈਕਟਡ ਹੋ ਸਕਦੇ?
ਦੇਖੋ, ਆਮ ਰੋਜ਼ news 'ਚ ਆਉਂਦਾ ਜੀ ਬਾਰਾਂ ਹਜ਼ਾਰ ਕਿਊਸਿਕ ਹੈ ਜਾਂ ਕਿੰਨਾ ਪਾਣੀ ਹੈ। ਉਹ ਬਾਰਾਂ ਹਜ਼ਾਰ ਕਿਊਸਿਕ ਨੇ ਹੁਣ ਇਹ ਨਹੀਂ ਪੁੱਛਣਾ ਤਾਂ ਵੀ ਤੂੰ ਝਿੰਜੜੀ ਪਿੰਡ ਦਾ ਹੈ ਜਾਂ ਮਿੰਡਵਾਂ ਦਾ ਹੈ ਜਾਂ ਤੂੰ ਨੂਰਪੁਰ ਬੇਦੀ ਦੇ ਪਿੰਡਾਂ ਦਾ ਹੈ ਜਾਂ ਕੀਰਤਪੁਰ ਸਾਹਿਬ ਦਾ ਹੈ। ਉਹਨਾਂ ਨੇ ਜੋ ਰਸਤੇ ਜਾਣਾ ਸੀਗਾ ਉਹਦਾ ਕੋਈ ਤਬਾਹੀ ਦਾ ਇੱਕ ਤਰ੍ਹਾਂ ਦੇ ਵਾਟਰ ਬੰਬ ਹੈ, ਇਹਨਾਂ ਦੀ ਰਿਪੇਅਰ ਕਰ ਲੈਣੀ ਚਾਹੀਦੀ। ਜਦ ਅਸੀਂ ਪਾਣੀ ਮੰਗ ਰਹੇ ਹਾਂ ਵੀ ਨੂਰਪੁਰ ਇਲਾਕੇ ਨੂੰ ਇੱਕ ਨਹਿਰ ਦੇ ਦਿਓ, ਇਹਦਾ ਮੌਕਾ ਹੁਣ ਸਰਕਾਰ ਕੋਲ, ਉਹ ਨਹਿਰ ਬਣਾ ਲੈਣ ਤੇ ਉਹ ਨਹਿਰ 'ਚ ਪਾਣੀ ਪਾਣ, ਇਹਦੀ ਸਾਰੀ ਦੀ ਦੁਬਾਰਾ ਰਿਪੇਅਰ ਕਰ ਲੈਣ। ਇਸ ਪਾਸੇ ਨੂੰ ਧਿਆਨ ਨਹੀਂ ਹੈ, ਧਿਆਨ ਹੈ ਬਸ ਵੀ ਸੀ I S F ਲਾ ਦਈਏ, ਪੰਜਾਬ ਦੇ ਹੱਕ ਰੱਖਵੇਂ ਉਨੇ ਕੁ ਕਰ ਦਈਏ, ਘਟਾ ਦਈਏ, ਪਰ ਇਹ ਇਹ ਚੀਜ਼ਾਂ ਹੁਣ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਜਵਾਬ ਦੇਣਾ ਪੈਣਾ। ਅੱਜ ਮਹਾਂਪੁਰਸ਼ਾਂ ਨੇ ਐਲਾਨ ਕਰ ਦਿੱਤਾ, ਜੇ ਸੱਤ ਅੱਠ ਦਿਨ 'ਚ ਬੀਬੀਐਮਬੀ ਆਪਣੀ ਡਿਊਟੀ ਨਿਭਾਉਂਦੀ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਨਹਿਰ ਵੀ ਕਾਰ ਸੇਵਾ ਦੇ ਤਹਿਤ ਪਹਿਲੀ ਵਾਰੀ ਇਤਿਹਾਸ 'ਚ ਸਾਫ਼ ਹੋਊਗੀ, ਦਰਖਤ ਵੀ ਕੱਟੇ ਜਾਣਗੇ, ਰਿਪੇਅਰ ਵੀ ਲੱਗੂਗੀ।
ਕਿੰਨਾ ਕੁ ਟਾਈਮ ਲੱਗ ਸਕਦਾ, ਕਿਉਂਕਿ ਲਗਾਤਾਰ ਪੁਲਿਸ ਕੋਈ ਵਰਖਾ ਵੀ ਰੁਕ ਰੁਕ ਕੇ ਸ਼ੁਰੂ ਹੋ ਰਹੀ ਹੈ, ਕਿੰਨਾ ਕੁ?
ਇਹ ਇਹ ਦੇਖੋ, ਇਹਨੂੰ ਇਹਨੂੰ ਵੱਡੀ ਪੰਜਾਬ ਸਰਕਾਰ ਨੂੰ ਮੈਂ ਕਹੂੰਗਾ ਇਹਨੂੰ ਆਪਦਾ ਘੋਸ਼ਿਤ ਕਰ ਦੇਣਾ ਚਾਹੀਦਾ ਇਸ ਜ਼ਿਲ੍ਹੇ ਦੀ, ਔਰ ਡੇਰਾ ਬਾਬਾ ਨਾਨਕ ਸਮੇਤ ਬਾਰਾਂ ਜ਼ਿਲ੍ਹਿਆਂ ਦੀ ਆਪਦਾ ਘੋਸ਼ਿਤ ਕਰ ਦੇਣਾ ਚਾਹੀਦਾ। ਇਹਨੂੰ ਇਹਦੇ ਪੂਰਨ ਲਈ, ਇਸ ਇਹਨੂੰ ਸੰਭਾਲਣ ਲਈ ਇਸ ਤੋਂ ਬਾਅਦ ਪੰਜ ਪੁਆਇੰਟਾਂ ਤੇ ਮੈਂ ਤੁਹਾਡੇ ਧਿਆਨ ਚ ਲਿਆ ਦੇਵਾਂ। ਭਾਖੜਾ ਨੰਗਲ ਫੀਡਰ ਔਰ ਐਸ ਵਾਈ ਐਲ ਜਿਹੜੀ ਆ ਕੀਰਤਪੁਰ ਜਾ ਕੇ ਬੰਦ ਹੋ ਜਾਂਦੀ, ਇਹਦੇ ਪੰਜ ਪੁਆਇੰਟਾਂ ਤੱਕ ਇਹ ਡੈਮੇਜ ਹੋਏ ਆ। ਘੱਟੋ ਘੱਟ ਇਹ ਇਸੀ ਪ੍ਰਕਾਰ ਨਾਲ ਜੇ ਸਪੀਡ 'ਚ ਕੰਮ ਕਰਿਆ ਤਾਂ ਪੰਜ ਛੇ ਦਿਨ ਲੱਗਣੇ ਆ, ਉਹ ਵੀ ਜੇ ਵਰਖਾ ਨਾ ਲੱਗੀ। ਜੇ ਵਰਖਾ ਲੱਗੀ ਤਾਂ ਕੀਤੀ ਕਰਾਈ ਖਰਾਬ ਵੀ ਹੋ ਸਕਦੀ ਹੈ।
ਤਾਂ ਲਗਾਤਾਰ ਇੱਥੇ anandphursahib ਦੇ ਵਿੱਚ ਜਿਹੜੀ ਹਾਈਡਲ ਨੰਗਲ ਹਾਈਡਲ ਨਹਿਰ ਨੂੰ ਪਾੜ ਨੂੰ ਪੂਰਨ ਦਾ ਕੰਮ ਕੀਤਾ ਜਾ ਰਿਹਾ, ਤਾਂ ਸਮਾਜ ਸੇਵੀ ਸੰਸਥਾ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜੇਕਰ ਪ੍ਰਸ਼ਾਸਨ ਵੱਲੋਂ ਜਾਂ ਬੀਬੀਐਮਬੀ ਵੱਲੋਂ ਇਹ ਨਹਿਰ ਨੂੰ ਪੂਰਨ ਦਾ ਕੰਮ ਨਹੀਂ ਕੀਤਾ ਜਾਂਦਾ ਤਾਂ ਉਹ ਖੁਦ ਤਿੰਨ ਚਾਰ ਦਿਨ ਬਾਅਦ ਉੱਤਰ ਕੇ ਨਹਿਰ ਦੀ ਸਫਾਈ ਕਰਨਗੇ। ਸਹਿਯੋਗੀ ਕਰਨ ਦੇ ਨਾਲ ਪੁਲਕਿਤ ਕੁਮਾਰ, PUNJAB NEWS LIVE, anandphursahib.